ਦੀਵਾਲੀ ਦਾ ਤਿਉਹਾਰ, ਦੀਵਾਲੀ ਦਾ ਤਿਉਹਾਰ ਨਾਲ ਸਿੱਖਾਂ ਦਾ ਕੀ ਰਿਸ਼ਤਾ ਹੈ? ਕਿਉਂ ਮਨਾਇਆ ਜਾਂਦਾ ਇਹ ਤਿਉਹਾਰ? ਕਿਉਂ ਛੇਵੇਂ ਪਾਤਸ਼ਾਹ ਜੀ ਨੂੰ ਕਿਲ੍ਹੇ ਵਿੱਚ ਬੰਦ ਕਰਿਆ? ਕਿਵੇਂ ਉਹ ਕਿਲ੍ਹੇ ਵਿੱਚੋਂ ਬਾਹਰ ਆਏ? ਆਜੋ ਇਸ 'ਤੇ ਇੱਕ ਝਲਕ ਮਾਰੀਏ। ਇਹ ਤਾਂ ਸਾਨੂੰ ਸਭ ਨੂੰ ਪਤਾ ਹੈ ਵੀ ਉਸ ਸਮੇਂ ਦੀ ਮੁਗਲ ਹਾਕਮਾਂ ਨੇ ਗੁਰੂ ਮਹਾਰਾਜ ਨੂੰ ਫੜਨ ਲਈ ਪੂਰਾ ਜ਼ੋਰ ਲਗਾਇਆ ਸੀ, ਪਰ ਇਹ ਹੋਇਆ ਕਿਵੇਂ? ਉਹਨਾਂ ਕੋਲ ਇਹ ਗੱਲ ਪਹੁੰਚੀ ਕਿਵੇਂ? ਮਿਹਰਬਾਨ ਜੋ ਗੁਰੂ ਘਰ ਦਾ ਆਪਣਾ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਾਏ ਦਾ ਮੁੰਡਾ, ਪ੍ਰਿਥੀ ਚੰਦ ਦਾ ਮੁੰਡਾ। ਪ੍ਰਿਥੀ ਚੰਦ ਕੌਣ ਸੀ? ਗੁਰੂ ਅਰਜਨ ਦੇਵ ਜੀ ਦਾ ਭਰਾ, ਜੋ ਖੁਦ ਗੁਰਗੱਦੀ 'ਤੇ ਬੈਠਣਾ ਚਾਹੁੰਦਾ ਸੀ, ਜਿਸ ਦਾ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ 'ਚ ਬਹੁਤ ਵੱਡਾ ਰੋਲ ਸੀ। ਉਹਦਾ ਮੁੰਡਾ ਮਿਹਰਬਾਨ, ਜੋ ਗੁਰੂ ਹਰਗੋਬਿੰਦ ਸਿੰਘ ਜੀ ਨਾਲ ਲੱਗਦਾ ਸੀ, ਤੇ ਫਿਰ ਉਹਨੇ ਚੁਗਲੀ ਕੀਤੀ ਚੰਦੂ ਨੂੰ। ਹੁਣ ਚੰਦੂ ਕੌਣ ਸੀ? ਗੁਰੂ ਹਰਗੋਬਿੰਦ ਸਿੰਘ ਜੀ ਨਾਲ ਆਪਣੀ ਕੁੜੀ ਦਾ ਰਿਸ਼ਤਾ ਕਰਵਾਉਣਾ ਚਾਹੁੰਦਾ ਸੀ। ਉਸਨੇ ਇੱਕ ਮੁਗਲ ਕਾਸਮ ਬੇਗ ਨਾਲ ਰਾਏ ਬਣਾਈ ਤੇ ਗੁਰੂ ਸਾਹਿਬ ਜੀ ਖਿਲਾਫ ਕੋਝੀਆਂ ਸਾਜ਼ਿਸ਼ਾਂ ਕਰੀਆਂ। ਉਸਨੇ ਇੱਕ ਖੱਤ ਲਿਖਿਆ ਤੇ ਜਹਾਂਗੀਰ ਨੂੰ ਕਿਹਾ ਕਿ ਸਿੱਖਾਂ ਦਾ ਛੇਵਾਂ ਗੁਰੂ, ਉਹਨੇ ਫਕੀਰਾਂ ਵਾਲਾ ਲਿਬਾਸ ਉਤਾਰ ਕੇ ਬਾਦਸ਼ਾਹਾਂ ਵਾਲਾ ਲਿਬਾਸ ਪਾ ਲਿਆ ਏ। ਹੁਣ ਉਹ ਗੁਰਤਾ ਗੱਦੀ ਨੂੰ ਤਖਤ ਆਖਦੇ ਨੇ ਤੇ ਉਹ ਤਖਤ 'ਤੇ ਬੈਠ ਕੇ ਲੋਕਾਂ ਦੇ ਮਸਲੇ ਹੱਲ ਕਰਦਾ ਏ, ਤੇ ਉਹ ਲੋਕ ਉਹਨੂੰ ਸੱਚਾ ਪਾਤਸ਼ਾਹ ਆਖਦੇ ਨੇ ਤੇ ਬਾਦਸ਼ਾਹ ਨੂੰ ਝੂਠਾ ਬਾਦਸ਼ਾਹ ਆਖਦੇ ਨੇ। ਉਹਨਾਂ ਨੇ ਫੌਜ ਰੱਖ ਲਈ ਹੈ ਤੇ ਉਹ ਮੁਗਲਾਂ ਨਾਲ ਜੰਗ ਕਰਨ ਦੀ ਤਿਆਰੀ ਕਰ ਰਹੇ ਨੇ। ਇੰਨੀਆਂ ਵਧਾ ਚੜ੍ਹਾ ਕੇ ਗੱਲਾਂ ਗੁਰੂ ਸਾਹਿਬ ਜੀ ਬਾਰੇ ਮੁਗਲ ਦਰਬਾਰ ਵਿੱਚ ਭੇਜੀਆਂ ਜਾਂਦੀਆਂ ਨੇ। ਜਦੋਂ ਜਹਾਂਗੀਰ ਇਹ ਸਭ ਪੜ੍ਹ ਕੇ ਗੁੱਸੇ ਵਿੱਚ ਲਾਲ ਪੀਲਾ ਹੋ ਜਾਂਦਾ ਹੈ। ਹੁਣ ਜਹਾਂਗੀਰ ਜੋ ਗੁਰੂ ਘਰ ਦਾ ਕੱਟੜ ਵਿਰੋਧੀ ਸੀ, ਉਸਨੇ ਆਪਣੀ ਕਿਤਾਬ ਤੁਜ਼ਕੇ ਜਹਾਂਗੀਰ ਵਿੱਚ ਗੁਰੂ ਅਰਜਨ ਸਾਹਿਬ ਜੀ ਪ੍ਰਤੀ ਬਹੁਤ ਨਫ਼ਰਤ ਭਰੇ ਸ਼ਬਦ ਲਿਖੇ ਸੀ। ਗੁੱਸੇ ਵਿੱਚ ਆ ਕੇ ਉਸਨੇ ਦੋ ਅਫਸਰ ਵਜ਼ੀਰ ਖਾਂ ਅਤੇ ਕਿੰਦ ਬੇਗ ਨੂੰ ਅੰਮ੍ਰਿਤਸਰ ਭੇਜਿਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਉਹਨਾਂ ਨੂੰ ਲਾਹੌਰ ਬੁਲਾਉਣ ਲਈ ਕਿਹਾ। ਹੁਣ ਸਿੱਖਾਂ ਵਿੱਚ ਕਾਫੀ ਵਿਚਾਰ ਵਟਾਂਦਰਾ ਤੋਂ ਬਾਅਦ ਗੁਰੂ ਸਾਹਿਬ ਆਪਣੇ ਤਿੰਨ ਸੌ ਅੰਗ ਰੱਖਿਅਕ ਨਾਲ ਲੈ ਕੇ ਹਜ਼ਾਰਾਂ ਸਿੱਖ ਉਹਨਾਂ ਦੇ ਨਾਲ ਹੁੰਦੇ ਨੇ ਤੇ ਲਾਹੌਰ ਵੱਲ ਨੂੰ ਕੂਚ ਕਰਦੇ ਨੇ। ਉਸ ਤੋਂ ਬਾਅਦ ਜਦੋਂ ਲਾਹੌਰ ਪਹੁੰਚਦੇ ਨੇ ਗੁਰੂ ਸਾਹਿਬ, ਤਾਂ ਜਹਾਂਗੀਰ ਤੇ ਉਸਦੇ ਵਜ਼ੀਰ ਗੁਰੂ ਸਾਹਿਬ ਦੀ ਸ਼ਾਨੋ ਸ਼ੌਕਤ ਦੇਖ ਕੇ ਦੰਗ ਰਹਿ ਜਾਂਦੇ ਨੇ। ਉਹਨਾਂ ਨੇ ਗੁਰੂ ਸਾਹਿਬ ਨੂੰ ਦੋ ਲੱਖ ਦਾ ਜੁਰਮਾਨਾ ਪਾਇਆ ਤੇ ਕੋਝੀ ਸਾਜ਼ਿਸ਼ ਚੱਲੀ, ਅਸੀਂ ਗੁਰੂ ਸਾਹਿਬ ਨੂੰ ਕਿਸੇ ਜ਼ਰੀਏ ਬੰਦ ਕਰ ਪਾਈਏ, ਜਿਵੇਂ ਗੁਰੂ ਅਰਜਨ ਦੇਵ ਜੀ ਦੇ ਸਮੇਂ ਉਹਨਾਂ ਨਾਲ ਕਰਿਆ ਸੀ। ਮੁਗਲਾਂ ਦੇ ਮੁਤਾਬਕ ਕਿ ਜੋ ਜੁਰਮਾਨਾ ਗੁਰੂ ਅਰਜਨ ਦੇਵ ਜੀ ਵੱਲ ਖੜ੍ਹਾ ਸੀ, ਉਹ ਉਹਨਾਂ ਨੂੰ ਭਰਨਾ ਪੈਣਾ ਹੈ। ਗੁਰੂ ਸਾਹਿਬ ਨੇ ਮੁਗਲਾਂ ਦੇ ਕਿਲ੍ਹੇ ਮੂਹਰੇ ਖੜ੍ਹ ਕੇ ਇਹ ਜੁਰਮਾਨਾ ਭਰਨ ਤੋਂ ਮਨ੍ਹਾ ਕਰਤਾ। ਇਹ ਸਭ ਸੁਣ ਕੇ ਇਹਨਾਂ ਨੇ ਗੁਰੂ ਸਾਹਿਬ ਨਾਲ ਨੇੜਤਾ ਵਧਾ ਕੇ ਉਹਨਾਂ ਨਾਲ ਸਾਜ਼ਿਸ਼ਾਂ ਕਰਨੀਆਂ ਚਾਹੀਆਂ।
ਇਤਿਹਾਸਕਾਰਾਂ ਦੇ ਕਹਿਣ ਦੇ ਮੁਤਾਬਕ ਗੁਰੂ ਸਾਹਿਬ ਕਿੰਨਾ ਸਮਾਂ ਉੱਥੇ ਰਹੇ ਤੇ ਜਹਾਂਗੀਰ ਉਹਨਾਂ ਨਾਲ ਕਈ ਵਾਰ ਸ਼ਿਕਾਰ ਤੇ ਗਿਆ ਤੇ ਇੱਕ ਵਾਰ ਤੇ ਉਹਨਾਂ ਉੱਪਰ ਸ਼ੇਰ ਨੇ ਹਮਲਾ ਕਰਤਾ ਸੀ, ਜਿਸ ਨੂੰ ਗੁਰੂ ਸਾਹਿਬ ਨੇ ਮਾਰ ਮੁਕਾਇਆ। ਫਿਰ ਆਗਰੇ ਧਰਤੀ ਤੇ ਜਹਾਂਗੀਰ ਬਿਮਾਰ ਹੋ ਜਾਂਦਾ ਏ ਤੇ ਚੰਦੂ ਨੂੰ ਹੁਣ ਮੌਕਾ ਮਿਲ ਜਾਂਦਾ ਏ ਤੇ ਚੰਦੂ ਇੱਕ ਜੋਤਸ਼ੀ ਨੂੰ ਰਿਸ਼ਵਤ ਦੇ ਕੇ ਜਹਾਂਗੀਰ ਕੋਲ ਭੇਜਦਾ ਏ ਤੇ ਜੋਤਸ਼ੀ ਕਹਿੰਦਾ ਏ ਵੀ ਤੇਰੇ ਤੇ ਤਾਂ ਪੰਜ ਸਾਲ ਤੋਂ ਬਹੁਤ ਭੈੜੀ ਸਾੜ ਸਤੀ ਆਈ ਹੈ। ਤੇ ਇੱਥੇ ਚੰਦੂ ਨੇ ਜੋਤਸ਼ੀ ਨੂੰ ਸਮਝਾਇਆ ਸੀ ਕਿ ਕਿ ਤੂੰ ਤਾਂ ਠੀਕ ਹੋਵੇਂਗਾ ਕਿ ਕੋਈ ਮਹਾਨ ਸੰਤ ਪੁਰਸ਼ ਤੇਰੇ ਲਈ ਇਕਤਾਲੀ ਦਿਨ ਗਵਾਲੀਅਰ ਦੇ ਕਿਲ੍ਹੇ ਵਿੱਚ ਰਹਿ ਕੇ ਤੇਰੇ ਲਈ ਤਪੱਸਿਆ ਕਰੇ। ਹੁਣ ਇੱਥੇ ਗੱਲ ਚੱਲ ਪਈ ਵੀ ਇੱਥੇ ਕੌਣ ਹੈ ਇੰਨਾ ਮਹਾਨ ਸੰਤ ਪੁਰਸ਼। ਫਿਰ ਉੱਥੇ ਕਈ ਸਿਆਸੀ ਤੇ ਨਫ਼ਰਤੀ ਲੋਕਾਂ ਨੇ ਕਿਹਾ ਕਿ ਜੋ ਤੁਹਾਡੇ ਨਾਲ ਰਹਿੰਦੇ ਨੇ, ਜਿਨ੍ਹਾਂ ਨੂੰ ਤੁਸੀਂ ਇੰਨਾ ਆਦਰ ਮਾਣ ਦਿੰਦੇ ਹੋ, ਉਸ ਤੋਂ ਵੱਡਾ ਸੰਤ ਮਹਾਨ ਕੌਣ ਹੋਵੇਗਾ। ਗੁਰੂ ਸਾਹਿਬ ਨੂੰ ਸਭ ਪਤਾ ਸੀ ਵੀ ਇਸ ਦਾ ਸਭ ਦਾ ਕੀ ਕਾਰਨ ਹੈ। ਫਿਰ ਗੁਰੂ ਸਾਹਿਬ ਆਪਣੀ ਸਹਿਮਤੀ ਤੇ ਪੰਜ ਸਿੰਘਾਂ ਨਾਲ ਗਵਾਲੀਅਰ ਦੇ ਕਿਲ੍ਹੇ ਵਿੱਚ ਜਾਂਦੇ ਨੇ। ਹੁਣ ਗਵਾਲੀਅਰ ਦੇ ਕਿਲ੍ਹੇ ਵਿੱਚ ਇਹੋ ਜਿਹਾ ਕੀ ਸੀ? ਉੱਥੇ ਕੋਈ ਵੀ ਆਮ ਚੋਰੀ ਚਕਾਰੀ ਵਾਲੇ ਕੈਦੀ ਨਹੀਂ ਸੀ ਰੱਖੇ ਜਾਂਦੇ। ਇੱਥੇ ਉਹੀ ਕੈਦੀ ਹੁੰਦੇ ਸੀ ਜੋ ਜਾਂ ਤਾਂ ਮੁਗਲਾਂ ਵਿਰੁੱਧ ਆਵਾਜ਼ ਚੁੱਕਦੇ ਸੀ ਜਾਂ ਆਪਣੇ ਧਰਮ ਦੀ ਰੱਖਿਆ ਕਰਦੇ ਸੀ। ਹੁਣ ਉੱਥੇ ਇਹ ਬਵੰਜਾ ਰਾਜੇ ਇਸ ਲਈ ਕੈਦ ਸੀ ਕਿਉਂਕਿ ਉਹਨਾਂ ਨੇ ਵੀ ਜਹਾਂਗੀਰ ਖਿਲਾਫ ਆਪਣੀ ਆਵਾਜ਼ ਚੱਕੀ ਸੀ ਜਾਂ ਮੁਗਲ ਹਕੂਮਤ ਨੂੰ ਮਾਲੀਆ ਦੇਣ ਤੋਂ ਇਨਕਾਰ ਕਰਤਾ ਸੀ। ਇੱਥੇ ਕੈਦੀਆਂ ਨੂੰ ਸਲੋ ਪੋਇਜ਼ਨ ਦਿੰਦੇ ਸੀ, ਜਿਸ ਨਾਲ ਉਹ ਹੌਲੀ ਹੌਲੀ ਮਰ ਜਾਣ। ਉਸ ਕਿਲ੍ਹੇ ਦੇ ਨਾਲ ਜੋ ਖੂਹ ਸੀ ਜਿੱਥੋਂ ਪਾਣੀ ਲਿਆਇਆ ਜਾਂਦਾ ਸੀ, ਉਹਦੇ 'ਚ ਵੀ ਜ਼ਹਿਰ ਪਾਈ ਜਾਂਦੀ ਸੀ ਜਾਂ ਇੱਕ ਰੇਸ਼ਮੀ ਪੋਸ਼ਾਕ ਕੈਦੀ ਨੂੰ ਪਵਾਈ ਜਾਂਦੀ ਸੀ ਜਿਸ ਦੇ ਉੱਪਰ ਜ਼ਹਿਰ ਲੱਗਿਆ ਹੁੰਦਾ ਸੀ, ਜਿਸ ਨਾਲ ਜੋ ਇਨਸਾਨ ਉਸ ਨੂੰ ਪਾਏ ਤੇ ਉਸ ਦੇ ਜ਼ਹਿਰ ਨਾਲ ਉਸ ਦੀ ਹੌਲੀ ਹੌਲੀ ਮੌਤ ਹੋ ਜੇ। ਗੁਰੂ ਸਾਹਿਬ ਉੱਥੇ ਦੀ ਰੋਟੀ ਖਾਣ ਤੋਂ ਮਨਾ ਕਰਦੇ ਸੀ। ਇਤਿਹਾਸਕਾਰ ਕਹਿੰਦੇ ਨੇ ਕਿ ਗੁਰੂ ਸਾਹਿਬ ਦੇ ਦੋ ਸਿੰਘ ਕਿਲ੍ਹੇ ਤੋਂ ਬਾਹਰ ਜਾਂਦੇ, ਕਿਸੇ ਲੁਹਾਰ ਕੋਲ ਕੰਮ ਕਰਦੇ ਤੇ ਜੋ ਪੈਸੇ ਮਿਲਦੇ ਉਹਦੀ ਰੋਟੀ ਲੈ ਕੇ ਆਉਂਦੇ ਤੇ ਉਹ ਗੁਰੂ ਸਾਹਿਬ ਖਾਂਦੇ ਸੀ। ਫਿਰ ਚੰਦੂ ਨੇ ਕਿਲ੍ਹੇਦਾਰ ਹਰੀਦਾਸ ਦੇ ਹੱਥ ਉਹ ਜ਼ਹਿਰੀਲੀ ਪੋਸ਼ਾਕ ਭੇਜੀ ਤੇ ਕਿਹਾ ਕਿ ਤੂੰ ਇਹ ਪੋਸ਼ਾਕ ਗੁਰੂ ਜੀ ਨੂੰ ਦੇ ਦੇ ਤੇ ਮੈਂ ਤੈਨੂੰ ਬੇਅੰਤ ਸੋਨਾ ਦਵਾਵਾਂਗਾ। ਪਰ ਹੁਣ ਉਹ ਗੁਰੂ ਸਾਹਿਬ ਦਾ ਭਗਤ ਬਣ ਗਿਆ ਸੀ, ਜਿਸ ਕਰਕੇ ਕਿਲ੍ਹੇਦਾਰ ਹਰੀਦਾਸ ਦੁਆਰਾ ਗੁਰੂ ਸਾਹਿਬ ਨੂੰ ਇਹ ਕਹਿਣ ਤੇ ਪੋਸ਼ਾਕ ਨਾ ਦਿੱਤੀ ਗਈ। ਸਮਾਂ ਬੀਤਦਾ ਗਿਆ, ਪਰ ਗੁਰੂ ਸਾਹਿਬ ਨੂੰ ਕਿਲ੍ਹੇ ਵਿੱਚੋਂ ਨਾ ਕੱਢਿਆ ਗਿਆ। ਫਿਰ ਇੱਕ ਦਿਨ ਜਹਾਂਗੀਰ ਬਹੁਤ ਬਿਮਾਰ ਹੋ ਜਾਂਦਾ ਏ, ਜਿਸ ਦਾ ਕਿਸੇ ਹਕੀਮ ਕੋਲ ਕੋਈ ਵੀ ਇਲਾਜ ਨਹੀਂ ਸੀ। ਤੇ ਫਿਰ ਨੂਰ ਜਹਾਂ ਇੱਕ ਪੀਰ ਜਲਾਲਦੀਨ ਨੂੰ ਜਹਾਂਗੀਰ ਕੋਲ ਲੈ ਕੇ ਆਉਂਦੀ ਹੈ ਤੇ ਉਸਦੇ ਦੇਖਣ ਦੇ ਮੁਤਾਬਕ ਕਿ ਇਸਨੇ ਕਿਸੇ ਉੱਚੇ ਪੀਰ ਫਕੀਰ ਨੂੰ ਦੁੱਖ ਪਹੁੰਚਾਇਆ ਹੈ। ਇਤਿਹਾਸਕਾਰਾਂ ਦੇ ਕਹਿਣ ਮੁਤਾਬਕ ਉਸ ਸਮੇਂ ਜਹਾਂਗੀਰ ਦੇ ਕਮਰੇ ਵਿੱਚ ਸਾਈਂ ਮੀਆਂ ਮੀਰ ਮੌਜੂਦ ਸਨ, ਜਿਨ੍ਹਾਂ ਤੋਂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ।
ਉਹਨਾਂ ਦਾ ਤਾਲੁਕਾਤ ਮੁਗਲਾਂ ਨਾਲ ਵੀ ਵਧੀਆ ਸੀ, ਸਿੱਖਾਂ ਨਾਲ ਵੀ ਵਧੀਆ ਸੀ। ਹੁਣ ਜਹਾਂਗੀਰ ਦੇ ਕਹਿਣ ਤੇ ਗੁਰੂ ਸਾਹਿਬ ਨੂੰ ਕਿਲ੍ਹੇ 'ਚੋਂ ਰਿਹਾ ਹੋਣ ਲਈ ਕਿਹਾ ਜਾਂਦਾ ਹੈ, ਪਰ ਉਹ ਚਾਹੁੰਦੇ ਸੀ ਵੀ ਉਹਨਾਂ ਦੇ ਨਾਲ ਉਹ ਬਵੰਜਾ ਰਾਜੇ ਵੀ ਰਿਹਾ ਹੋਣ। ਤੇ ਜਹਾਂਗੀਰ ਬਹੁਤ ਚਲਾਕ ਸੀ, ਉਸਨੇ ਗੁਰੂ ਸਾਹਿਬ ਨੂੰ ਪਰਖਣਾ ਚਾਹਿਆ ਤੇ ਉਸਦੇ ਕਹਿਣ ਤੇ ਜੋ ਰਾਜੇ ਵੀ ਗੁਰੂ ਸਾਹਿਬ ਦੇ ਚੋਲੇ ਨੂੰ ਫੜ ਕੇ ਕਿਲ੍ਹੇ ਵਿੱਚੋਂ ਬਾਹਰ ਆ ਜਾਣਗੇ, ਉਹ ਸਭ ਰਿਹਾ ਹੋ ਜਾਣਗੇ। ਇਹ ਸਭ ਪਤਾ ਚੱਲਣ ਦੇ ਬਾਅਦ ਗੁਰੂ ਸਾਹਿਬ ਨੇ ਉਹ ਕਿਲ੍ਹੇਦਾਰ ਹਰੀਦਾਸ ਨੂੰ ਕਹਿ ਕੇ ਬਵੰਜਾ ਕਲੀਆਂ ਵਾਲਾ ਚੋਲਾ ਸਵਾਇਆ ਤੇ ਕਿਹਾ ਜਾਂਦਾ ਏ ਜਿਸ ਤੋਂ ਬਾਅਦ ਉਹ ਬਵੰਜਾ ਰਾਜੇ ਉਹਨਾਂ ਕਲੀਆਂ ਨੂੰ ਫੜ ਕੇ ਕਿਲ੍ਹੇ ਤੋਂ ਬਾਹਰ ਆਏ ਤੇ ਕਿਲ੍ਹੇ ਵਿੱਚੋਂ ਰਿਹਾ ਹੋ ਜਾਂਦੇ ਨੇ। ਆਪਣੀ ਖੁਸ਼ੀ ਤੇ ਭਾਵੁਕ ਬੋਲਾਂ ਨਾਲ ਬੰਦੀ ਛੋੜ ਬੰਦੀ ਛੋੜ ਦੇ ਨਾਅਰੇ ਲਾਉਂਦੇ ਨੇ ਤੇ ਕਹਿੰਦੇ ਨੇ, ਸਾਡਾ ਬੰਦੀ ਛੋੜ ਦਾਤਾ, ਸਾਡਾ ਬੰਦੀ ਛੋੜ ਦਾਤਾ। ਤਾਂ ਇਸ ਤਰ੍ਹਾਂ ਗੁਰੂ ਸਾਹਿਬ ਦੇ ਨਾਲ ਬੰਦੀ ਛੋੜ ਸ਼ਬਦ ਜੁੜ ਗਿਆ ਤੇ ਉਹ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਹੋ ਜਾਂਦੇ ਨੇ।